ਮੇਰੇ ਬੇਟੇ ਦੀ ਮੂਵੀ ਅਸੀਂ ਸ਼ੁਰੂ ਕਰਨੀ ਸੀ ਤੇ ਜਿਹੜੇ ਡਾਇਰੈਕਟਰ ਸਨ ਸਾਡੇ ਕੰਗ ਸਾਹਿਬ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕੀਤੀ ਕਿ ਸਾਰਿਆਂ ਨਾਲੋਂ ਪਹਿਲੇ ਤੇ ਘੁੱਗੀ ਜੀ ਤੇ ਭੱਲਾ ਸਾਹਿਬ ਨਾਲ ਗੱਲ ਕਰੋ। ਤੇ ਉਹਨਾਂ ਕਿਹਾ ਕਿ ਘੁੱਗੀ ਜੀ ਨਾਲ ਤੇ ਗੱਲ ਕਰ ਲਈ ਹੈ, ਭੱਲਾ ਸਾਹਿਬ ਕੁਝ ਠੀਕ ਨਹੀਂ। ਤੋ ਵਨਸ ਹੀ ਰਿਕਵਰਸ, ਜੇ ਰਿਕਵਰ ਟਾਈਮ ਸਿਰ ਹੋ ਗਏ ਤੇ ਜ਼ਰੂਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਤੇ ਤੁਹਾਡੀ ਗੱਲ ਵੀ ਕਰਾਵਾਂਗੇ। ਬਟ ਸਮਹਾਉ ਦੇਖੋ, ਮੈਂ ਤੇ ਰੀਕਾਲ ਇਹ ਕਰਨਾ ਕਿ ਹੀ ਵਾਜ਼ ਅ ਰਾਈਟਰ, ਖੁਦ ਲਿਖਦੇ ਸੀ। ਜਿਹੜੀ ਇੱਕ ਪੰਜਾਬ ਦੀ ਅਸਲ ਸਿਫਤ ਹੈ, ਜਿਹੜੇ ਸਾਡੇ ਕਿਰਦਾਰ ਨਿਭਾਉਣ ਵਾਲੇ ਨੇ ਕਾਮੇਡੀ ਦਾ, ਉਹ ਭਾਵੇਂ ਲਹਿੰਦਾ ਪੰਜਾਬ ਹੋਏ, ਭਾਵੇਂ ਚੜ੍ਹਦਾ ਪੰਜਾਬ ਹੋਏ, ਜਿਹੜੀ ਇੱਕੋ ਦਮ ਪੈਰ ਤੇ ਗੱਲ ਸੁੱਝਣੀ ਹੈ, ਵਿਅੰਗ ਲਿਖਣਾ ਹੈ, ਇੱਕ ਗੱਲ ਦੇ ਵਿੱਚ ਬੜੀ ਦੂਰ ਤੱਕ ਦੀ ਗੱਲ ਕਹਿ ਜਾਣੀ ਹੈ। ਤੇ ਵੱਡੇ ਸਿਆਸਤਦਾਨ ਜਾਂ ਵੱਡੀਆਂ ਪਰਸਨੈਲਿਟੀਜ਼ ਦੇ ਉੱਤੇ ਵੀ ਵਿਅੰਗ ਕਰ ਦੇਣਾ, ਲਿਖ ਦੇਣਾ, ਉਹ ਇਹਨਾਂ ਦਾ ਇੱਕ ਬਹੁਤ ਵੱਡਾ ਕਮਾਲ ਹੈ ਸੀ। ਤੋ ਮੈਂ ਤੇ ਤੁਹਾਨੂੰ ਦੱਸਿਆ ਕਿ ਜੇ ਪੰਜਾਬੀ ਫਿਲਮ ਵੇਖਣੀ ਹੈ ਤੇ ਮੂਵੀ ਦੇ ਵਿੱਚ ਭੱਲਾ ਸਾਹਿਬ ਤੇ ਘੁੱਗੀ ਜੀ ਹੈ ਨਹੀਂ, ਤੇ ਆਮ ਤੌਰ ਹੀ ਕਹੀਦਾ, ਚਲੋ ਕੋਈ ਗੱਲ ਨਹੀਂ, ਇਹ ਫੇਰ ਕਿਸੇ ਟਾਈਮ ਕੋਈ ਦੂਜੀ ਵੇਖ ਲਵਾਂਗੇ। So great loss to the family.
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ SKY TV ਦੇ ਨਾਲ।